ਕੈਲਾ ਜਾਣਦਾ ਸੀ ਕਿ ਉਹ ਬੇਤਾਬੀ ਨੂੰ ਸਿੱਧਾ ਆਪਣੇ ਘਰ ਨਹੀਂ ਸੀ ਲਿਜਾ ਸਕਦਾ, ਕਿਉਂਕਿ ਪਹਿਲਾਂ ਹੀ ਉਸਦੇ ਐਨੇ ਦਿਨਾਂ ਤੋਂ ਲਾਪਤਾ ਰਹਿਣ ਦੇ ਕਰਕੇ ਪਿੰਡ ਦੇ ਲੋਕ ਉਸਨੂੰ ਸ਼ੱਕ ਦੀ ਨਿਗਾਹ ਨਾਲ ਵੇਖਣ ਲੱਗ ਪਏ ਸਨ। ਉੱਤੋਂ ਜੇ ਉਹ ਬੇਤਾਬੀ ਨੂੰ ਵੀ ਨਾਲ ਹੀ ਲੈ ਜਾਂਦਾ ਤਾਂ ਫੇਰ ਤਾਂ ਰਾਈ ਦਾ ਪਹਾੜ ਬਣਨ ਵਿੱਚ ਦੇਰ ਨਹੀਂ ਸੀ ਲੱਗਣੀ। ਬਹੁਤਾ ਨਹੀਂ, ਪਰ ਕੈਲੇ ਨੂੰ ਆਪਣੇ ਘਰਦਿਆਂ ਦਾ ਫਿਕਰ ਤਾਂ ਜ਼ਰੂਰ ਹੀ ਸੀ। ਉਹ ਨਹੀਂ ਸੀ ਚਾਹੁੰਦਾ ਕਿ ਉਸਦਾ ਜ਼ਰਾ ਜਿੰਨੀ ਲਾਪਰਵਾਹੀ ਕਰਕੇ ਲੋਕ ਉਸਦੇ ਘਰਦਿਆਂ ਵੱਲ ਨੂੰ ਉਂਗਲ ਕਰਨ ਲੱਗ ਪੈਣ। ਸੋ ਕੁਝ ਦਿਨ ਉਸਨੇ ਦਿੱਲੀ ਠਹਿਰਨ ਦਾ ਫੈਸਲਾ ਕੀਤਾ। ਇੱਕ ਦਿਨ, "ਇੱਕ ਬਾਤ ਪੁੱਛੂੰ ਸਰਦਾਰ ਸਾਹਿਬ?" ਬੇਤਾਬੀ ਨੇ ਕੈਲੇ ਵੱਲ ਨਜ਼ਰਾਂ ਟਿਕਾਉਂਦਿਆਂ ਕਿਹਾ। "ਹਾਂ ਪੁੱਛ, ਕੀ ਪੁੱਛਣਾ?" ਕੈਲੇ ਨੇ ਬਿਨਾਂ ਬੇਤਾਬੀ ਵੱਲ ਵੇਖੇ ਕਿਹਾ। "ਆਪਨੇ ਮੇਰੀ ਮਦਦ ਕਿਉਂ ਕੀ ਸਰਦਾਰ ਸਾਹਿਬ?" ਆਪਣੀ ਠੋਡੀ ਥੱਲੇ ਹਥੇਲੀ ਨੂੰ ਟਿਕਾਈ ਬੇਤਾਬੀ ਇੱਕ ਟੱਕ ਕੈਲੇ ਨੂੰ ਨਿਹਾਰਦੀ ਰਹੀ। "ਕੀ ਮਤਲਬ ਤੇਰਾ? ਮੈਂ ਕੁਝ ਸਮਝਿਆ ਨਹੀਂ।" ਕੈਲਾ ਬੇਤਾਬੀ ਦੀ ਕਹੀ ਗੱਲ ਦਾ ਅਰਥ ਕੱਢਣ ਦੀ ਕੋਸ਼ਿਸ਼ ਕਰਦਾ ਰਿਹਾ। "ਮੇਰਾ ਮਤਲਬ ਸਰਦਾਰ ਸਾਹਿਬ ਕਿ ਆਪ ਅਗਰ ਆਪ ਚਾਹਤੇ ਤੋ ਮੁਝੇ ਵਹੀਂ ਛੋੜ ਕੇ ਵੀ ਆ ਸਕਤੇ ਥੇ, ਮਗਰ ਆਪਨੇ ਐਸਾ ਨਹੀਂ ਕੀਆ। ਪੁੱਛ ਸਕਤੀ ਹੂੰ ਕਿਉਂ?" "ਇਹਦੇ ਵਿੱਚ ਪੁੱਛਣ ਵਾਲੀ ਕਿਹੜੀ ਗੱਲ ਆ ਭਲਾ? ਨਾਲੇ ਇੱਕ ਲੋੜਵੰਦ ਨੂੰ ਤਾਂ ਦੂਜੇ ਲੋੜਵੰਦ ਦਾ ਹੀ ਸਹਾਰਾ ਹੁੰਦਾ ਹੈ। ਜਿਹੜੀ ਮੁਸੀਬਤ ਵਿੱਚ ਤੂੰ ਪਈ ਸੀ, ਉਸ ਦੇ ਸਾਹਮਣੇ ਮੇਰੀ ਮੁਸੀਬਤ ਤਾਂ ਕੁਝ ਵੀ ਨਹੀਂ ਸੀ। ਤੇਰੀ ਜ਼ਿੰਦਗੀ ਦਾ ਸਵਾਲ ਸੀ ਤੇ ਮੈਂ ਤਾਂ ਬਸ ਜ਼ਖ਼ਮੀ ਹੀ ਹੋਇਆ ਸੀ, ਮਰਨ ਥੋੜ੍ਹੀ ਨਾ।" ਕੈਲਾ ਇਸ ਤੋਂ ਪਹਿਲਾਂ ਕਿ ਕੁਝ ਹੋਰ ਕਹਿ ਪਾਉਂਦਾ, ਬੇਤਾਬੀ ਨੇ ਭੱਜ ਕੇ ਆ ਕੇ ਕੈਲੇ ਦੇ ਮੂੰਹ 'ਤੇ ਆਪਣਾ ਹੱਥ ਧਰ ਦਿੱਤਾ। "ਨਹੀਂ ਸਰਦਾਰ ਸਾਹਿਬ, ਭਗਵਾਨ ਕੇ ਲੀਏ ਐਸਾ ਤੋ ਮਤ ਕਹੀਏ। ਤੂੰ ਅੱਖਾਂ ਕਿਉਂ ਭਰ ਕੇ ਬਹਿ ਗਈ ਏਂ? ਕਿਤੇ ਤੈਨੂੰ ਮੇਰੇ ਨਾਲ ਪਿਆਰ।" ਆਖਦਾ ਆਖਦਾ ਹੋਇਆ ਕੈਲਾ ਮੀਨਾ ਮੀਨਾ ਜਿਹਾ ਮੁਸਕਰਾਉਣ ਲੱਗਾ। "ਹੇ ਭਗਵਾਨ, ਯਹ ਕਿਆ ਕਹਿ ਰਹੇ ਹੋ ਸਰਦਾਰ ਸਾਹਿਬ?" ਬੇਤਾਬੀ ਇਸ ਗੱਲ ਦੇ ਜਵਾਬ ਵਿੱਚ ਸੰਗ ਹੀ ਲੱਗਦੀ ਸੀ। 6 ਮਹੀਨੇ ਬੀਤ ਜਾਣ ਮਗਰੋਂ ਜਦ ਕੈਲਾ ਬੇਤਾਬੀ ਨੂੰ ਲੈ ਕੇ ਪੰਜਾਬ ਆਪਣੇ ਪਿੰਡ ਪਹੁੰਚਿਆ ਤਾਂ ਲੋਕ ਹੈਰਾਨ ਖੜ੍ਹੇ ਕੈਲੇ ਨੂੰ ਇੰਜ ਵੇਖਦੇ ਰਹੇ ਜਿਵੇਂ ਅਚਾਨਕ ਹੀ ਕਿਤੋਂ ਕੋਈ ਜਿੰਨ ਪ੍ਰਗਟ ਹੋ ਗਿਆ ਹੋਵੇ। ਪਰ ਕੈਲੇ ਤੋਂ ਵੀ ਵੱਧ ਦਿਲਚਸਪੀ ਲੋਕਾਂ ਨੂੰ ਬੇਤਾਬੀ ਨੂੰ ਲੈ ਕੇ ਸੀ, ਜਿਸ ਨੂੰ ਕਿ ਕੈਲਾ ਹੁਣ ਆਪਣੀ ਪਤਨੀ ਆਖ ਰਿਹਾ ਸੀ। ਹੋਇਆ ਕੁਝ ਇੰਜ ਸੀ ਕਿ ਕੈਲਾ ਤੇ ਬੇਤਾਬੀ ਦਿੱਲੀ ਜਿਸ ਥਾਂ 'ਤੇ ਰੁਕੇ ਸਨ, ਉਸ ਥਾਂ ਦੇ ਮਾਲਕ ਨੇ ਇੱਕ ਸ਼ਰਤ 'ਤੇ ਦੋਹਾਂ ਨੂੰ ਉਸ ਥਾਂ ਰਹਿਣ ਦੀ ਇਜਾਜ਼ਤ ਦਿੱਤੀ ਸੀ ਕਿ ਉਹਨਾਂ ਦੋਹਾਂ ਦਾ ਆਪੇ ਵਿੱਚ ਕੋਈ ਰਿਸ਼ਤਾ ਹੋਣਾ ਲਾਜ਼ਮੀ ਸੀ, ਤਾਂ ਜੋ ਜੇ ਕਿਧਰੇ ਵੇਲੇ ਕੁਵੇਲੇ ਮਕਾਨ ਦੇ ਮਾਲਕ ਨੂੰ ਲੋੜ ਪੈ ਜਾਵੇ ਤਾਂ ਉਹ ਵੀ ਅੱਗੇ ਜਵਾਬਦੇਹ ਹੋਵੇ।
ਇਸ ਤੋਂ ਫੁੱਟ ਕੈਲਾ ਵੀ ਇਹੀ ਚਾਹੁੰਦਾ ਸੀ ਕਿ ਬੇਤਾਬੀ ਨੂੰ ਉਸਦੇ ਕਰਕੇ ਕਿਸੇ ਕਿੰਤੂ ਪਰੰਤੂ ਦਾ ਸਾਹਮਣਾ ਨਾ ਕਰਨਾ ਪਵੇ, ਸੋ ਉਹ ਬੇਤਾਬੀ ਨਾਲ ਆਪਣਾ ਨਾਮ ਜੋੜਨ ਲਈ ਤਿਆਰ ਹੋ ਗਿਆ ਸੀ। ਉਸ ਵਕਤ ਕੈਲੇ ਨੇ ਇਹੀ ਸੋਚਿਆ ਸੀ ਕਿ ਜਿੰਨੀ ਦੇਰ ਤੱਕ ਦੋਵੇਂ ਦਿੱਲੀ ਵਿੱਚ ਰਹਿਣਗੇ, ਉਹ ਬੇਤਾਬੀ ਨਾਲ ਇਹ ਰਿਸ਼ਤਾ ਮਹਿਜ਼ ਆਰਜ਼ੀ ਤੌਰ 'ਤੇ ਨਿਭਾਵੇਗਾ। ਪੰਜਾਬ ਪਰਤਣ 'ਤੇ ਉਹ ਬੇਤਾਬੀ ਨੂੰ ਇਸ ਪਤੀ-ਪਤਨੀ ਦੇ ਝੂਠ-ਮੂਠ ਦੇ ਰਿਸ਼ਤੇ ਤੋਂ ਹਮੇਸ਼ਾ-ਹਮੇਸ਼ਾ ਲਈ ਆਜ਼ਾਦ ਕਰ ਦੇਵੇਗਾ। ਪਰ ਵਕਤ ਆਉਣ 'ਤੇ ਉਵੇਂ ਨਹੀਂ ਸੀ ਹੋਇਆ ਜਿਹਾ ਕਿ ਕਾਲੇ ਨੇ ਸੋਚਿਆ ਸੀ। ਬੇਤਾਬੀ ਤਾਂ ਕੀ, ਸਗੋਂ ਉਹ ਆਪ ਵੀ ਇਸ ਝੂਠ-ਮੂਠ ਦੇ ਰਿਸ਼ਤੇ ਤੋਂ ਖੁਦ ਨੂੰ ਆਜ਼ਾਦ ਨਹੀਂ ਸੀ ਕਰਵਾ ਪਾਇਆ। ਅਸਲ ਪੰਜਾਬ ਵਾਪਸ ਆਉਣ 'ਤੇ ਉਸਦੇ ਹਾਲ ਤੇ ਹਾਲਾਤ ਹੀ ਕੁਝ ਇਹੋ ਜਿਹੇ ਬਣ ਗਏ ਸਨ ਕਿ ਚਾਹ ਕੇ ਵੀ ਉਹ ਕੁਝ ਨਹੀਂ ਸੀ ਕਰ ਪਾਇਆ। ਅਖੀਰ ਦੋਵਾਂ ਨੇ ਸਰਬਸੰਮਤੀ ਨਾਲ ਗੁਰਦੁਆਰਾ ਸਾਹਿਬ ਜਾ ਕੇ ਗੁਰੂ ਦੀ ਹਜ਼ੂਰੀ ਵਿੱਚ ਲਾਵਾਂ ਲਈਆਂ ਤੇ ਆਪਣੀ ਜ਼ਿੰਦਗੀ ਦੀ ਇੱਕ ਨਵੀਂ ਸ਼ੁਰੂਆਤ ਕੀਤੀ। ਕੁਝ ਸਮੇਂ ਮਗਰੋਂ ਕੈਲੇ ਦੇ ਘਰ ਨਿੱਕਾ ਤੇ ਨਾਗਰ ਦੋ ਔਲਾਦਾਂ ਹੋਈਆਂ। ਬੇਸ਼ੱਕ ਕਿ ਉਹ ਆਪਣੇ ਬੱਚਿਆਂ ਨੂੰ ਬਹੁਤ ਪਿਆਰ ਕਰਦਾ ਸੀ, ਪਰ ਬੇਤਾਬੀ ਲਈ ਉਸਦਾ ਪਿਆਰ ਪਿਆਰ ਨਹੀਂ, ਸਗੋਂ ਸ਼ੁਰੂਆਤ ਤੋਂ ਹੀ ਹਮਦਰਦੀ ਬਣ ਕੇ ਰਹਿ ਗਿਆ ਸੀ। ਇਹੋ ਕਾਰਨ ਸੀ ਕਿ ਉਹ ਬੇਤਾਬੀ ਨੂੰ ਭਾਵੇਂ ਆਪਣੇ ਘਰ ਵਿੱਚ ਤਾਂ ਥਾਂ ਦਿਵਾਉਣ ਵਿੱਚ ਸਫਲ ਹੋ ਗਿਆ ਸੀ, ਪਰ ਆਪਣੇ ਦਿਲ ਵਿੱਚ ਉਹ ਬੇਤਾਬੀ ਨੂੰ ਉਹ ਥਾਂ ਨਹੀਂ ਸੀ ਦੇ ਪਾਇਆ ਜਿਹੜੀ ਕਿ ਅਸਲ ਵਿੱਚ ਉਸ ਦੀ ਹੋਣੀ ਚਾਹੀਦੀ ਸੀ। ਤੇ ਤੇਰਾ ਨਾਂ ਬੰਤੋ ਕਿਹਨੇ ਰੱਖਿਆ ਸੀ? ਤਾਰੋ ਬੇਤਾਬੀ ਦੀ ਆਪ ਬੀਤੀ ਵਿੱਚ ਜਿਵੇਂ ਕਿਧਰੇ ਗੁੰਮ ਹੀ ਚੱਲੀ ਹੋਈ ਸੀ। ਉਸ ਹੋਸ਼ ਸੰਭਾਲੀ ਤਾਂ ਉਸਨੂੰ ਯਾਦ ਆਇਆ ਕਿ ਉਸਦੇ ਸਾਹਮਣੇ ਬੇਤਾਬੀ ਬੰਤੋ ਦਾ ਅਤੀਤ ਨਹੀਂ, ਸਗੋਂ ਬੰਤੋ ਬੈਠੀ ਸੀ। ਇਹਨਾਂ ਨੇ ਹੀ ਰੱਖਿਆ ਸੀ ਲਾਵਾਂ ਪਿੱਛੋਂ। ਬੰਤੋ ਜ਼ਰਾ ਕੁ ਸ਼ਰਮਾਉਂਦੇ ਹੋਏ ਬੋਲੀ, ਚੱਲ ਹੁਣ ਏਦਾਂ ਕਰ, ਪੈ ਜਾ ਤੂੰ, ਬਹੁਤੇ ਸਵਾਲ ਜਵਾਬ ਜਿਹੇ ਨਾ ਕਰ, ਕਿਤੇ ਆਖੇਂ ਕਿ ਪਹਿਲਾਂ ਨੀਂਦ ਨਹੀਂ ਸੀ ਆ ਰਹੀ ਤੇ ਹੁਣ ਜਦ ਆ ਰਹੀ ਆ ਤਾਂ ਇਹ ਬੰਤੋ ਨਹੀਂ ਸੌਣ ਦੇ ਰਹੀ। ਹੱਸਦੀ ਹੋਈ ਬੰਤੋ ਤਾਰੋ ਦਾ ਸਿਰ ਪਲੋਸਦੀ ਹੋਈ ਉੱਠ ਖੜ੍ਹੀ ਹੋਈ। ਅਗਲੇ ਦਿਨ ਤਾਰੋ ਪਹਿਲਾਂ ਨਾਲੋਂ ਕਾਫੀ ਚੰਗਾ ਮਹਿਸੂਸ ਕਰ ਰਹੀ ਸੀ। ਬੰਤੋ ਦੇ ਆਖੇ ਲੱਗ ਉਹ ਦੁਪਹਿਰ ਵੇਲੇ ਕਿਸੇ ਬਾਬੇ ਦੇ ਡੇਰੇ 'ਤੇ ਜਾਣ ਲਈ ਰਾਜ਼ੀ ਹੋ ਗਈ। ਦੋਵੇਂ ਡੇਰੇ ਪਹੁੰਚੀਆਂ ਤਾਂ ਵੇਖਿਆ ਕਿ ਡੇਰੇ ਦੇ ਬਾਹਰ ਕਾਫੀ ਭੀੜ ਸੀ। ਲੋਕ ਆਖ ਰਹੇ ਸਨ ਕਿ ਅੱਜ ਬਾਬਾ ਜੀ ਕੋਈ ਕਰਾਮਾਤ ਵਿਖਾਉਣ ਜਾ ਰਹੇ ਹਨ। ਤੇ ਉਂਝ ਤੇ ਉਹ ਗਿਆ ਨੱਥਾ ਸਿਉਂ। ਮੋਰ ਖੰਭੀ ਝਾੜੂ ਹਵਾ ਵਿੱਚ ਲਹਿਰਾਉਂਦਾ ਅਖੌਤੀ ਬਾਬਾ ਆਪਣੇ ਸੱਜੇ ਹੱਥ ਦੀ ਉਂਗਲ ਦਾ ਇਸ਼ਾਰਾ ਪੱਛਮ ਵੱਲ ਕਰ ਰਿਹਾ ਸੀ। ਬਾਬਾ ਜੀ ਗਿਆ ਭੂਤ? ਆਪਣੀ ਸਮੱਸਿਆ ਦੇ ਨਿਵਾਰਨ ਲਈ ਆਏ ਸ਼ਰਧਾਲੂਆਂ ਅੱਖਾਂ ਮੀਟੀ ਇੱਕ ਉੱਚੇ ਚਬੂਤਰੇ 'ਤੇ ਬੈਠੇ ਇਸ ਅਖੌਤੀ ਬਾਬੇ ਨੂੰ ਪੁੱਛਣ ਲੱਗੇ। ਕੋਈ ਸ਼ੱਕ ਰਹਿ ਗਿਆ ਤੈਨੂੰ? ਕਿਹਾ ਨਾ ਬਾਬਾ ਜੀ ਕਿ ਉਹ ਗਿਆ ਨੱਥਾ ਸਿਉਂ।
ਇਹ ਬਾਬੇ ਦਾ ਸਭ ਤੋਂ ਖਾਸ ਚਮਚਾ ਸੀ ਰਾਮ ਸਹਾਇ। ਅੱਧੋਂ ਵੱਧ ਬਾਬੇ ਦੇ ਬੋਲਣ ਦਾ ਕੰਮ ਇਹੀ ਕਰਦਾ ਸੀ। ਨਹੀਂ ਨਹੀਂ ਮਹਾਰਾਜ, ਮੈਂ ਤਾਂ ਬਸ ਆਪਦੀ ਤਸੱਲੀ ਨੂੰ ਪੁੱਛਦਾ ਸੀ। ਉਹ ਕੀ ਐ ਨਾ ਕਿ ਤਾਂ ਭੂਤ ਦਾ ਬਾਬਾ ਜੀ ਨੇ ਕੱਢ ਦਿੱਤਾ, ਪਰ ਨੱਠਦਾ ਜਾਂਦਾ ਭੂਤ ਮੈਨੂੰ ਤਾਂ ਦਿਸਿਆ ਨਹੀਂ, ਬਸ ਤਾਂ ਕਰਕੇ ਪੁੱਛ ਬੈਠਾ। ਗਲਤੀ ਹੋ ਗਈ ਮਹਾਰਾਜ, ਮਾਫ਼ ਕਰ ਦਿਓ। ਦੋਵੇਂ ਹੱਥ ਜੋੜੀ ਸ਼ਰਧਾਲੂ ਬਾਬਾ ਜੀ ਦੇ ਚਰਨਾਂ ਵਿੱਚ ਜਾ ਡਿੱਗਾ। ਉੱਠ ਬੀਬਾ, ਹੁਣ ਤੋਂ ਤੈਨੂੰ ਕੋਈ ਭੂਤ ਪ੍ਰੇਤ ਪਰੇਸ਼ਾਨ ਨਹੀਂ ਕਰੇਗਾ। ਤੇਰੇ ਤੇ ਜੋ ਵੀ ਬੁਰੀਆਂ ਬਲਾਵਾਂ ਸਨ ਸਭ ਕੱਟ ਦਿੱਤੀਆਂ ਨੇ ਅਸਾਂ। ਜਾ ਬੱਚਾ ਜਾ, ਹੱਸਦਾ ਖੇਡਦਾ ਘਰ ਨੂੰ ਜਾ। ਕੁਝ ਪਲਾਂ ਲਈ ਆਪਣਾ ਮੌਨ ਤੋੜਦਾ ਹੋਇਆ ਬਾਬਾ ਆਪਣੇ ਹੀ ਮੂੰਹ ਮੀਆਂ ਮਿੱਠੂ ਬਣਦਾ ਸ਼ਰਧਾਲੂ ਪਾਸੋਂ ਢੇਰ ਸਾਰੀ ਦਰਸ਼ਨਾ ਬਟੋਰਨ ਲੱਗਾ। ਜੈ ਬਾਬਿਆਂ ਦੀ। ਇੱਧਰ ਬੰਤੋ ਤਾਰੋ ਨੂੰ ਜਿਵੇਂ ਹੀ ਡੇਰੇ ਅੰਦਰ ਲਿਆਈ, ਬਾਬਾ ਜੀ ਨੂੰ ਵੇਖ ਕੇ ਉਹਨਾਂ ਦੀ ਜੈ ਜੈਕਾਰ ਕਰਨ ਲੱਗੀ। ਬਾਬਾ ਜੀ, ਕੋਈ ਸੁੰਦਰੀ ਆਈ ਹੈ। ਰਾਮ ਸਹਾਇ ਨੇ ਬਾਬੇ ਦੇ ਕੰਨ ਵਿੱਚ ਘੁਸਰ-ਮੁਸਰ ਜਿਹੀ ਕੀਤੀ। ਬਾਬੇ ਨੇ ਹੁੰਗਾਰਾ ਭਰਿਆ ਤੇ ਹੌਲੇ ਜਿਹੇ ਸੱਜੀ ਅੱਖ ਖੋਲ੍ਹ ਕੇ ਬੰਤੋ ਤੇ ਤਾਰੋ ਨੂੰ ਆਪਣੇ ਵੱਲ ਆਉਂਦਿਆਂ ਵੇਖਿਆ। ਬਾਬਾ ਜੀ, ਪੈਰੀਂ ਪਾਉਂਦੀ ਆਂ। ਬਾਬੇ ਮੂਹਰੇ ਮੱਥਾ ਟੇਕ ਬੰਤੋ ਤਾਰੋ ਨੂੰ ਵੀ ਆਪਣੇ ਜਿਵੇਂ ਹੀ ਕਰਨ ਦਾ ਆਖਣ ਲਈ ਹੌਲੇ ਜਿਹੇ ਉਸਦੀ ਬੱਖੀ ਵਿੱਚ ਹੁੱਜ ਮਾਰਨ ਲੱਗੀ। ਤਾਰੋ ਨੇ ਮੱਥਾ ਟੇਕਿਆ ਤਾਂ ਉਸਦੇ ਝੁਕਦੇ ਹੀ ਬਾਬੇ ਨੇ ਉਸਦੀ ਪਿੱਠ ਉੱਤੇ ਆਪਣਾ ਹੱਥ ਧਰ ਦਿੱਤਾ। ਬਾਬਾ ਜੀ, ਇਹ ਮੇਰੀ ਗੁਆਂਢਣ ਆ, ਦੱਸਿਆ ਸੀ ਨਾ ਤੁਹਾਨੂੰ। ਬੰਤੋ ਮੱਧਮ ਜਿਹੀ ਆਵਾਜ਼ ਵਿੱਚ ਆਖ ਕੇ ਬਾਬਾ ਜੀ ਨੂੰ ਕੋਈ ਬਿਸਰੀ ਗੱਲ ਯਾਦ ਕਰਵਾਉਣ ਦੀ ਕੋਸ਼ਿਸ਼ ਕਰਨ ਲੱਗੀ। ਬਾਬੇ ਨੇ ਮੁੜ ਤੋਂ ਹੁੰਗਾਰਾ ਭਰਿਆ ਤੇ ਦੋਵਾਂ ਬੀਬੀਆਂ ਨੂੰ ਆਪਣੇ ਕੋਲ ਬੈਠਣ ਦਾ ਇਸ਼ਾਰਾ ਕੀਤਾ। ਬਾਬਾ ਜੀ, ਕਿਰਪਾ ਕਰੋ, ਆਹ ਦੇਖ ਲਓ ਮੇਰੀ ਗੁਆਂਢਣ ਨੂੰ ਕੀ ਹਾਲ ਹੋਇਆ ਪਿਆ ਇਹਦਾ। ਵਿਆਹ ਕੇ ਆਈ ਤਾਂ ਸ਼ਰੀਕਾਂ ਨੇ ਹੀ ਸਹੁਰਾ ਮਾਰ ਦਿੱਤਾ, ਸੱਸ ਵਿਚਾਰੀ ਤਾਂ ਉਹਦੇ ਗਮ ਵਿੱਚ ਹੀ ਮਰ ਗਈ। ਪਤੀ ਨੂੰ ਵਿਦੇਸ਼ ਭੇਜਿਆ ਕੰਮ ਕਰਨ ਵਾਸਤੇ, ਮੁੜ ਕੇ 3 ਸਾਲ ਤਾਂ ਚੰਦਰਾ ਉਹ ਵੀ ਨਹੀਂ ਬੌੜਿਆ। ਪਿੱਛੋਂ ਵਿਚਾਰੀ ਇਹ ਚੱਤੋ ਪੈਰ ਹੀ ਕਲਪਦੀ ਰਹੀ। ਆਹ ਹੁਣ ਪਿੱਛੇ ਜਿਹੇ ਇਹਦਾ ਪਤੀ ਆਇਆ ਸੀ ਮੁੜ ਕੇ, ਸੋਚਿਆ ਸੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰੂ, ਪਰ ਪਹਿਲਾਂ ਹੀ ਬੱਚਾ ਵਿਚਾਰੀ ਦਾ। ਬਾਬਾ ਜੀ, ਹੁਣ ਤੁਸੀਂ ਹੀ ਕਰੋ ਕੋਈ ਹੀਲਾ ਇਹਦਾ, ਇਹ ਤਾਂ ਵਿਚਾਰੀ ਬਾਹਲੀ ਦੁਖੀ ਆ। ਸੱਚ ਦੱਸਾਂ ਤਾਂ ਮੇਤੋਂ ਵੀ ਹੁਣ ਇਸਦਾ ਦੁੱਖ ਦੇਖਿਆ ਨਹੀਂ ਜਾਂਦਾ। ਕਿਰਪਾ ਕਰੋ ਬਾਬਾ ਜੀ, ਇਹਦੇ ਵੀ ਵਿਚਾਰੀ ਦੇ ਸੁਧਾਰ ਦਿਓ ਲੇਖ। ਬੰਤੋ ਇੱਕੋ ਸਾਹੇ ਹੀ ਬੋਲਦੀ ਚਲੀ ਗਈ। ਆਹ ਫੜ ਬੀਬਾ, ਇਹਨੂੰ ਰੋਜ਼ ਰਾਤੀਂ ਦੁੱਧ ਵਿੱਚ ਮਿਲਾ ਕੇ ਆਪਣੇ ਖਸਮ ਨੂੰ ਪਿਲਾ ਦਿਆ ਕਰੀਂ, 7 ਦਿਨਾਂ ਦੇ ਵਿੱਚ ਸਭ ਪੁੱਠੀਆਂ ਸਿੱਧੀਆਂ ਪੈ ਜਾਣਗੀਆਂ। ਇੱਕ ਨਿੱਕੀ ਜਿਹੀ ਪੁੜੀ ਤਾਰੋ ਦੇ ਹੱਥ ਫੜਾਉਂਦਾ ਬਾਬਾ ਮੁੜ ਤੋਂ ਅੰਤਰ ਧਿਆਨ ਹੋ ਕੇ ਬਹਿ ਗਿਆ। ਜਾ ਬੀਬੀ ਜਾ, ਕਰ ਦਿੱਤੀ ਕਿਰਪਾ ਬਾਬਾ ਜੀ ਨੇ, ਹੁਣ 7 ਦਿਨਾਂ ਮਗਰੋਂ ਆਵੀਂ। ਬਾਬਾ ਜੀ, ਜੈ ਬਾਬਿਆਂ ਦੀ, ਜੈ ਬਾਬਿਆਂ ਦੀ। ਰਾਮ ਸਹਾਇ ਬੰਤੋ ਨੂੰ ਤਸੱਲੀ ਦਿੰਦਾ ਹੋਇਆ ਬਾਬੇ ਦੇ ਨਾਂ ਤੇ ਉੱਚੀ ਉੱਚੀ ਜੈਕਾਰੇ ਛੱਡਣ ਲੱਗਾ। ਇੱਕ ਹਫ਼ਤੇ ਮਗਰੋਂ ਚੱਲ ਚੰਗਾ ਤਾਰੋ, ਆਪਣਾ ਧਿਆਨ ਰੱਖੀਂ। ਜੇ ਕੰਮ ਨਾ ਹੁੰਦਾ ਤਾਂ ਮੈਂ ਕਦੇ ਵੀ ਨਾ ਜਾਂਦਾ। ਪਰ ਤੈਨੂੰ ਤਾਂ ਪਤਾ ਕਿ ਵਿਦੇਸ਼ਾਂ ਵਿੱਚ ਕੰਮ ਕਰਨਾ ਕਿਹੜਾ ਸੌਖਾ, ਨਾਲੇ ਐਤਕੀਂ ਛੁੱਟੀਆਂ ਘੱਟ ਹੀ ਮਿਲੀਆਂ ਸੀ। ਅਗਲੀ ਵਾਰ ਆਊਂਗਾ ਤਾਂ ਤੈਨੂੰ ਵੀ ਨਾਲ ਹੀ ਲੈ ਕੇ ਜਾਊਂਗਾ। ਬਸ ਤੂੰ ਬਹੁਤੀ ਫਿਕਰ ਨਾ ਕਰੀਂ, ਛੇਤੀ ਆਊਂਗਾ ਮੈਂ। ਅੱਜ ਜਿੰਦਾ ਵਾਪਸ ਵਿਦੇਸ਼ ਚੱਲਿਆ ਸੀ। ਬੀਤੇ ਇੱਕ ਹਫ਼ਤੇ ਦੌਰਾਨ ਜਿੰਦੇ ਤੇ ਤਾਰੋ ਦੇ ਰਿਸ਼ਤੇ ਵਿੱਚ ਕਾਫੀ ਸੁਧਾਰ ਆਇਆ ਸੀ। ਜਿੰਦਾ ਤਾਰੋ ਨੂੰ ਬੁਲਾਉਣ ਲੱਗ ਪਿਆ ਸੀ। ਹੁਣ ਉਹ ਆਪ ਉਸਦਾ ਧਿਆਨ ਰੱਖਦਾ, ਹੋਰ ਤਾਂ ਹੋਰ ਉਹ ਘਰ ਦੇ ਕੰਮਾਂ ਕਾਰਾਂ ਵਿੱਚ ਵੀ ਤਾਰੋ ਦੀ ਮਦਦ ਕਰ ਦਿਆ ਕਰਦਾ ਸੀ। ਦੂਜੇ ਪਾਸੇ ਬੰਤੋ ਵੀ ਇਹ ਸਭ ਵੇਖ ਕੇ ਰਾਜ਼ੀ ਲੱਗਦੀ ਸੀ। ਉਹ ਸੋਚਦੀ ਸੀ ਕਿ ਇਹ ਕਰਾਮਾਤ ਬਾਬੇ ਨੇ ਕੀਤੀ ਹੈ। ਪਰ ਜਿੰਦੇ ਦੇ ਦਿਮਾਗ ਵਿੱਚ ਇਸ ਵਕਤ ਕੀ ਚੱਲ ਰਿਹਾ ਸੀ, ਇਹ ਕਿਸੇ ਨੂੰ ਵੀ ਨਹੀਂ ਸੀ ਪਤਾ। ਹੁਣ ਜਿੰਦਾ ਦੁਬਈ ਪਹੁੰਚ ਗਿਆ। ਆ ਗਏ ਆਪ? ਕੈਸੀ ਹੈ ਆਪਕੀ ਫੈਮਿਲੀ? ਇਹ ਬਿਲਗਸ ਹੈ, ਦੁਬਈ ਦੇ ਸ਼ੇਖ ਅਸ਼ਰਫ ਦੀ ਬੇਟੀ। ਹਾਂਜੀ, ਸਭ ਠੀਕ ਹੈ ਸਭ। ਬਹੁਤ ਬਹੁਤ ਸ਼ੁਕਰੀਆ ਮੈਡਮ ਤੁਹਾਡਾ, ਜੇ ਤੁਸੀਂ ਮਦਦ ਨਾ ਕਰਦੇ ਤਾਂ ਸ਼ਾਇਦ ਮੈਂ ਆਪਣੇ ਪਰਿਵਾਰ ਨਾਲ ਕਦੇ ਮਿਲ ਹੀ ਨਾ ਪਾਉਂਦਾ। अरे कोई बात नहीं, इसमें भला शुक्रिया की क्या बात, इंसानियत के नाते ये तो मेरा फ़र्ज़ था। ਆਖ ਕੇ ਬਿਲਗਸ ਮੁਸਕਰਾਉਂਦੀ ਹੋਈ ਆਪਣੇ ਬੰਗਲੇ ਅੰਦਰ ਚਲੀ ਗਈ। ਜਿੰਦਾ ਇੱਥੇ ਸ਼ੋਫਰ ਦਾ ਕੰਮ ਕਰਦਾ ਸੀ। ਸ਼ੇਖ ਅਸ਼ਰਫ ਨੇ ਉਸ ਨੂੰ ਖਾਸ ਬਿਲਗਸ ਲਈ ਹੀ ਰੱਖਿਆ ਸੀ। ਇਹ ਕੰਮ ਉਸ ਨੂੰ ਉਦੋਂ ਮਿਲਿਆ ਸੀ ਜਦੋਂ ਉਹ 3 ਸਾਲ ਜੇਲ੍ਹ ਵਿੱਚ ਰਹਿਣ ਮਗਰੋਂ ਰਿਹਾਅ ਹੋਇਆ ਸੀ। ਹੋਇਆ ਕੁਝ ਇੰਜ ਸੀ ਕਿ ਦੁਬਈ ਆਉਣ 'ਤੇ ਜਿੰਦੇ ਦੀ ਕੰਮ ਦੀ ਭਾਲ ਦੇ ਵਿੱਚ ਲਗਾਤਾਰ ਇੱਕ ਹਫ਼ਤਾ ਇੱਧਰ-ਉੱਧਰ ਭਟਕਣਾ ਹੁੰਦੀ ਰਹੀ। ਅੱਠਵੇਂ ਦਿਨ ਜਾ ਕੇ ਉਸ ਦੀ ਕਿਸਮਤ ਖੁੱਲ੍ਹੀ ਤੇ ਉਸ ਨੂੰ ਟੈਕਸੀ ਡਰਾਈਵਰੀ ਦਾ ਕੰਮ ਮਿਲ ਗਿਆ। ਉਸ ਕੰਮ ਤਾਂ ਬੜੀ ਲਗਨ ਨਾਲ ਕੀਤਾ, ਪਰ ਉਹ ਇਹ ਭੁੱਲ ਗਿਆ ਕਿ ਓਪਰੇ ਮੁਲਕ ਵਿੱਚ ਟਿਕੇ ਰਹਿਣ ਲਈ ਅੱਖਾਂ ਤੇ ਕੰਨ ਵੀ ਖੁੱਲ੍ਹੇ ਰੱਖਣੇ ਪੈਂਦੇ ਨੇ, ਵਰਨਾ ਆਪਣੀ ਲਾਪਰਵਾਹੀ ਅਤੇ ਆਪਣੇ ਅਣਜਾਣਪੁਣੇ ਸਦਕਾ ਬੰਦਾ ਛੇਤੀ ਹੀ ਕੋਈ ਮੁਸੀਬਤ ਸਹੇੜ ਸਕਦਾ। ਜਿੰਦੇ ਨਾਲ ਵੀ ਕੁਝ ਇਹੋ ਜਿਹਾ ਹੀ ਹੋਇਆ ਸੀ। ਆਪਣੀ ਲਾਪਰਵਾਹੀ ਦੇ ਚੱਲਦੇ ਉਸਨੇ ਆਪ ਹੀ ਆਪਣੇ ਗਲ ਇੱਕ ਮੁਸੀਬਤ ਪਾ ਲਈ ਸੀ। ਰੋਜ਼ ਰਾਤੀਂ ਲਗਭਗ ਇੱਕੋ ਹੀ ਸਮੇਂ 'ਤੇ ਦੋ ਆਦਮੀ ਉਸਦੀ ਟੈਕਸੀ ਵਿੱਚ ਆ ਕੇ ਬੈਠਿਆ ਕਰਦੇ ਸਨ। ਉਹਨਾਂ ਜਾਣਾ ਕਿਤੇ ਨਹੀਂ ਸੀ ਹੁੰਦਾ, ਬਸ ਆਖਦੇ ਸਨ ਕਿ ਜਿੰਦਾ ਜਿੱਧਰ ਚਾਹੇ ਗੱਡੀ ਤੋਰ ਲਵੇ, ਉਹਨਾਂ ਤਾਂ ਬਸ ਆਪਣਾ ਕੰਮ ਹੀ ਕਰਨਾ ਹੈ। ਇੱਧਰ ਜਿੰਦੇ ਨੂੰ ਕੋਈ ਖ਼ਬਰ ਨਹੀਂ ਸੀ ਕਿ ਉਹ ਦੋਵੇਂ ਗੱਡੀ ਵਿੱਚ ਬੈਠ ਕੇ ਕੀ ਕੰਮ ਕਰਦੇ ਸਨ ਅਤੇ ਨਾ ਹੀ ਉਸਨੇ ਆਪਣੇ ਵੱਲੋਂ ਕਦੇ ਜਾਣਨ ਦੀ ਕੋਸ਼ਿਸ਼ ਹੀ ਕੀਤੀ ਸੀ। ਉਸ ਨੂੰ ਤਾਂ ਮਤਲਬ ਬਸ ਆਪਣੇ ਪੈਸਿਆਂ ਤੋਂ ਸੀ। ਉਹ ਪੈਸੇ ਲੈਂਦਾ ਸੀ ਤੇ ਉਕਤ ਆਦਮੀਆਂ ਨੂੰ ਬਿਠਾ ਕੇ ਸ਼ਹਿਰ ਦੇ ਬਾਹਰ ਵੱਲ ਦੀ ਰੋਡ ਨੂੰ ਲੈ ਤੁਰਦਾ ਸੀ, ਜੋ ਰਾਤ ਵੇਲੇ ਅਕਸਰ ਹੀ ਸੁੰਨੀ ਹੁੰਦੀ ਸੀ। ਇੱਕ ਰਾਤ ਉਹਨਾਂ ਆਦਮੀਆਂ ਨੇ ਜਿੰਦੇ ਨੂੰ ਕਿਹਾ ਕਿ ਉਹ ਉਹਨਾਂ ਨੂੰ ਉਹਨਾਂ ਦੀ ਦੱਸੀ ਜਗ੍ਹਾ 'ਤੇ ਲੈ ਕੇ ਜਾਵੇ। ਜਿੰਦਾ ਜਦ ਉਹਨਾਂ ਨੂੰ ਉਸ ਥਾਂ 'ਤੇ ਲੈ ਕੇ ਗਿਆ ਤਾਂ ਉਸ ਵੇਖਿਆ ਕਿ ਇੱਕ ਪੁਰਾਣੀ ਜਿਹੀ ਬੰਦ ਫੈਕਟਰੀ ਦੇ ਸਾਹਮਣੇ ਦੋ ਨੌਜਵਾਨ ਖੜ੍ਹੇ ਸਨ।
ਇਹਨਾਂ ਵਿੱਚੋਂ ਇੱਕ ਕੁੜੀ ਸੀ ਤੇ ਇੱਕ ਮੁੰਡਾ। ਕੁੜੀ ਨੇ ਬੁਰਕਾ ਪਾਇਆ ਹੋਇਆ ਸੀ ਤੇ ਮੁੰਡੇ ਨੇ ਮੂੰਹ 'ਤੇ ਰੁਮਾਲ ਬੰਨ੍ਹੀ ਹੋਈ ਸੀ। ਇਸ ਤੋਂ ਛੁੱਟ ਮੁੰਡੇ ਦੇ ਹੱਥ ਵਿੱਚ ਕਾਲੇ ਰੰਗ ਦਾ ਇੱਕ ਛੋਟਾ ਜਿਹਾ ਬਰੀਫਕੇਸ ਵੀ ਸੀ ਤੇ ਕੁੜੀ ਦੇ ਹੱਥ ਵਿੱਚ ਇੱਕ ਟਾਰਚ। ਜਿੰਦੇ ਨੇ ਜਦ ਫੈਕਟਰੀ ਦੇ ਸਾਹਮਣੇ ਲਿਆ ਕੇ ਕਾਰ ਰੋਕੀ ਤਾਂ ਉਸ ਕੁੜੀ ਨੇ ਟਾਰਚ ਦੇ ਇਸ਼ਾਰੇ ਨਾਲ ਅੰਦਰ ਬੈਠੇ ਦੋਹਾਂ ਆਦਮੀਆਂ ਨੂੰ ਆਪਣੇ ਉੱਥੇ ਮੌਜੂਦ ਹੋਣ ਦਾ ਸਬੂਤ ਦਿੱਤਾ। ਦੋਵੇਂ ਆਦਮੀ ਇਸ਼ਾਰਾ ਸਮਝ ਗਏ ਤੇ ਜਿੰਦੇ ਨੂੰ ਉੱਥੇ ਹੀ ਰੁਕਣ ਦਾ ਕਹਿ ਕੇ ਆਪ ਉਹਨਾਂ ਨੌਜਵਾਨਾਂ ਪਾਸ ਪੁੱਜ ਗਏ। ਜਿੰਦਾ ਦੂਰੋਂ ਵੇਖਣ ਦੀ ਕੋਸ਼ਿਸ਼ ਕਰ ਰਿਹਾ ਸੀ ਕਿ ਇਹ ਸਾਰੇ ਇੱਥੇ ਕੀ ਕਰਦੇ ਪਏ ਸਨ, ਪਰ ਉਹਨਾਂ ਦੋਹਾਂ ਆਦਮੀਆਂ ਦੀ ਜਿੰਦੇ ਵੱਲ ਪਿੱਠ ਹੋਣ ਦੇ ਕਾਰਨ ਉਹ ਅੰਦਾਜ਼ਾ ਨਹੀਂ ਸੀ ਲਗਾ ਪਾ ਰਿਹਾ ਕਿ ਆਖਰ ਹੋ ਕੀ ਰਿਹਾ ਹੈ। ਕੁਝ ਦੇਰ ਨੂੰ ਦੋਵੇਂ ਆਦਮੀ ਵਾਪਸ ਕਾਰ ਵਿੱਚ ਆ ਕੇ ਬੈਠ ਗਏ ਤੇ ਉਹ ਦੋਵੇਂ ਨੌਜਵਾਨ ਹਨੇਰੇ ਵਿੱਚ ਹੀ ਪਤਾ ਨਹੀਂ ਕਿੱਥੇ ਲੁਪਤ ਹੋ ਗਏ। ਅਗਲੀ ਰਾਤ ਦੋਵੇਂ ਆਦਮੀ ਜਿੰਦੇ ਨੂੰ ਫਿਰ ਉਸੇ ਥਾਂ 'ਤੇ ਲਿਜਾਣ ਲਈ ਆਖਣ ਲੱਗੇ। ਜਿੰਦਾ ਉਹਨਾਂ ਨੂੰ ਉਸ ਪੁਰਾਣੀ ਬੰਦ ਪਈ ਫੈਕਟਰੀ ਤੱਕ ਲੈ ਕੇ ਗਿਆ, ਜੋ ਸ਼ਹਿਰ ਦੇ ਬਾਹਰ-ਬਾਹਰ ਹੀ ਪੈਂਦੀ ਸੀ ਤੇ ਜਿੱਥੇ ਲੋਕਾਂ ਦਾ ਕੋਈ ਬਹੁਤਾ ਆਉਣਾ ਜਾਣਾ ਨਹੀਂ ਸੀ ਹੁੰਦਾ। ਕਾਰ ਵਿੱਚੋਂ ਬਾਹਰ ਉਤਰ ਕੇ ਉਹਨਾਂ ਜਿੰਦੇ ਨੂੰ ਕੱਲ੍ਹ ਵਾਂਗ ਹੀ ਕਾਰ ਵਿੱਚ ਰੁਕੇ ਰਹਿਣ ਦਾ ਇਸ਼ਾਰਾ ਕੀਤਾ। ਦੂਜੇ ਪਾਸੇ ਉਹਨਾਂ ਆਦਮੀਆਂ ਨੂੰ ਵੀ ਕੁਝ ਚਿਰਾਂ ਨੂੰ ਟਾਰਚ ਦਾ ਇਸ਼ਾਰਾ ਹੋ ਗਿਆ। ਸ਼ਾਇਦ ਇਹ ਇਸ਼ਾਰਾ ਅੱਜ ਵੀ ਕੱਲ੍ਹ ਵਾਲੀ ਕੁੜੀ ਨੇ ਹੀ ਕੀਤਾ ਸੀ। ਦੋਵੇਂ ਆਦਮੀ ਅੱਗੇ ਵਧੇ ਤਾਂ ਪਿੱਛੋਂ ਜਿੰਦੇ ਨੇ ਹੌਲੇ ਜਿਹੇ ਕਾਰ ਦਾ ਸ਼ੀਸ਼ਾ ਥੋੜ੍ਹਾ ਜਿਹਾ ਹੇਠਾਂ ਖਿਸਕਾ ਦਿੱਤਾ ਤਾਂ ਜੋ ਉਹ ਉਹਨਾਂ ਵਿਚਕਾਰ ਹੋਣ ਵਾਲੀ ਗੱਲਬਾਤ ਸੁਣ ਸਕੇ। ਮਾਲ ਪੂਰਾ ਇੱਕ ਨੰਬਰ ਆ, ਹੁਣ ਦੇਖ ਲਾ, ਕਰਨਾ ਸੌਦਾ ਕਿ ਨਹੀਂ? ਪਹਿਲਾ ਆਦਮੀ, ਜਿਸਦਾ ਕਿ ਨਾਮ ਬਾਸੀਮ ਸੀ, ਉਸ ਕੁੜੀ ਜ਼ੋਆ ਦੁਆਰਾ ਲਿਆਂਦੇ ਹੋਏ ਨੌਜਵਾਨ ਨੂੰ ਪੁੱਛਣ ਲੱਗਾ। ਮਾਲ ਤਾਂ ਚੰਗਾ, ਪਰ ਕੀਮਤ ਕੁਝ ਜ਼ਿਆਦਾ ਨਹੀਂ? ਨੌਜਵਾਨ ਸੌਦਾ ਕਰਨ ਸੰਬੰਧੀ ਦੁਚਿੱਤੀ ਵਿੱਚ ਸੀ। ਅਸਲ ਉਸਨੂੰ ਮਾਲ ਵੀ ਵਧੀਆ ਚਾਹੀਦਾ ਸੀ ਤੇ ਕੀਮਤ ਵੀ ਉਹ ਵਾਧੂ ਅਦਾ ਨਹੀਂ ਸੀ ਕਰਨੀ ਚਾਹੁੰਦਾ। ਚੱਲ ਚੰਗਾ, ਘਟਾ ਦਿੰਨੇ ਆਂ ਕੀਮਤ, ਪਰ ਸਿਰਫ਼ ਹੁਣ ਦੀ ਵਾਰੀ, ਉਹ ਵੀ ਤਾਂ ਕਿਉਂਕਿ ਤੂੰ ਸਾਡਾ ਨਵਾਂ ਕਸਟਮਰ ਐਂ। ਪਰ ਅਗਲੀ ਵਾਰੀ ਯਾਦ ਰੱਖੀਂ, ਕੀਮਤ ਪੂਰੀ ਅਦਾ ਕਰਨੀ ਪਊ। ਆਹ ਫੜ ਆਪਣਾ ਸਮਾਨ। ਵਸੀਮ ਨੇ ਆਪਣੇ ਨਾਲ ਖੜ੍ਹੇ ਦੂਸਰੇ ਆਦਮੀ ਕਾਸਮ ਤੋਂ ਮਾਲ, ਡਰੱਗਜ਼ ਦੇ ਪੈਕੇਟ ਫੜ ਕੇ ਉਸ ਨੌਜਵਾਨ ਨੂੰ ਸੌਂਪ ਦਿੱਤੇ। ਲਿਆਓ ਹੁਣ ਮੇਰਾ ਹਿੱਸਾ। ਨੌਜਵਾਨ ਦੇ ਉੱਥੋਂ ਚਲੇ ਜਾਣ ਤੋਂ ਮਗਰੋਂ ਜ਼ੋਆ ਉਹਨਾਂ ਆਦਮੀਆਂ ਤੋਂ ਆਪਣਾ ਹਿੱਸਾ ਮੰਗਣ ਲੱਗੀ। ਆਹ ਲੈ ਫੜ। ਕਾਸਮ ਨੇ ਉਸ ਨੌਜਵਾਨ ਤੋਂ ਮਿਲੇ ਪੈਸਿਆਂ ਵਿੱਚੋਂ ਕੁਝ ਪੈਸੇ ਕੱਢ ਕੇ ਜ਼ੋਆ ਦੇ ਹੱਥ ਥਮਾ ਦਿੱਤੇ। ਇਹ ਤਾਂ ਘੱਟ ਨੇ, ਗੱਲ ਤੀਜੇ ਹਿੱਸੇ ਦੀ ਹੋਈ ਸੀ। ਪਤਾ ਵੀ ਹੈ ਕਿੰਨਾ ਮੁਸ਼ਕਲ ਹੈ ਗ੍ਰਾਹਕਾਂ ਨੂੰ ਇਕੱਠੇ ਕਰਕੇ ਲੈ ਕੇ ਆਉਣਾ। ਜ਼ੋਆ ਨੇ ਪੈਸੇ ਗਿਣੇ, ਪਰ ਉਮੀਦ ਨਾਲੋਂ ਘੱਟ ਪਾ ਕੇ ਉਹ ਦੋਵਾਂ ਆਦਮੀਆਂ ਨੂੰ ਆਪਣੀ ਕੀਤੀ ਮਿਹਨਤ ਗਿਣਾਉਣ ਲੱਗੀ। ਅਸੀਂ ਵੀ ਕਿਹੜਾ ਮਾਲ ਜੇਬ ਵਿੱਚ ਹੀ ਲਈ ਫਿਰਦੇ ਆਂ, ਸਾਨੂੰ ਵੀ ਤਾਂ ਸੌ ਦਿੱਕਤਾਂ ਆਉਂਦੀਆਂ। ਕਾਸਮ ਨੇ ਜ਼ਰਾ ਕੁ ਆਕੜ ਕੇ ਜਿਹੇ ਕਿਹਾ।
ਮੈਨੂੰ ਕੁਝ ਨਹੀਂ ਪਤਾ, ਬੱਸ ਮੇਰਾ ਹਿੱਸਾ ਦਿਓ ਮੈਨੂੰ, ਜਿੰਨਾ ਤੈਅ ਹੋਇਆ। ਜ਼ੋਆ ਜ਼ਿੱਦ 'ਤੇ ਉਤਾਰੂ ਸੀ, ਜਦ ਕਿ ਦੂਜੇ ਪਾਸੇ ਦੋਵੇਂ ਆਦਮੀ ਪੈਸੇ ਦੇਣ ਲੱਗਿਆਂ ਟਾਲ-ਮਟੋਲ ਕਰਨ ਲੱਗ ਪਏ ਸਨ। ਦੇਖਦੇ ਹੀ ਦੇਖਦੇ ਤਿੰਨਾਂ ਜਣਿਆਂ ਵਿੱਚ ਝੜਪ ਸ਼ੁਰੂ ਹੋ ਗਈ। ਜ਼ੋਆ ਕਾਸਿਮ ਦੇ ਹੱਥੋਂ ਪੈਸਿਆਂ ਵਾਲਾ ਬਰੀਫਕੇਸ ਖੋਹਣ ਲੱਗੀ, ਪਰ ਇਸ ਤੋਂ ਪਹਿਲਾਂ ਕਿ ਜ਼ੋਆ ਨੂੰ ਉਸ ਦਾ ਹਿੱਸਾ ਮਿਲ ਪਾਉਂਦਾ, ਬਾਸੀਮ ਨੇ ਆਪਣੇ ਸੱਜੇ ਹੱਥ ਦੀ ਪਾਈ ਜੁਰਾਬ ਵਿੱਚੋਂ ਪਿਸਤੌਲ ਕੱਢ ਕੇ ਜ਼ੋਆ ਉੱਤੇ ਗੋਲੀ ਚਲਾ ਦਿੱਤੀ। ਗੋਲੀ ਸਿੱਧਾ ਜ਼ੋਆ ਦੀ ਛਾਤੀ ਚੀਰਦੀ ਹੋਈ ਲੰਘ ਗਈ, ਜਿਸ ਕਰਕੇ ਮੌਕੇ 'ਤੇ ਹੀ ਜ਼ੋਆ ਦੀ ਮੌਤ ਹੋ ਗਈ। ਇਹ ਤੂੰ ਕੀ ਕੀਤਾ ਬਾਸੀਮ? ਜ਼ੋਆ ਦੀ ਲੋਥ ਦੇ ਭੁੰਜੇ ਡਿੱਗਦਿਆਂ ਹੀ ਕਾਸਮ ਨੂੰ ਤਾਂ ਜਿਵੇਂ ਹੱਥਾਂ ਪੈਰਾਂ ਦੀ ਪੈ ਗਈ ਸੀ। ਉੱਧਰ ਮੌਕਾ ਏ ਵਾਰਦਾਤ ਤੋਂ ਕੁਝ ਦੂਰੀ 'ਤੇ ਖੜ੍ਹੀ ਕਾਰ ਵਿੱਚ ਬੈਠਾ ਜਿੰਦਾ, ਜੋ ਹੁਣ ਤੱਕ ਦਾ ਹੋਇਆ ਸਭ ਕੁਝ ਅੱਖੀਂ ਵੇਖ ਰਿਹਾ ਸੀ ਤੇ ਉਹਨਾਂ ਵਿਚਕਾਰ ਹੋਈ ਗੱਲਬਾਤ ਤੋਂ ਅਸਲ ਮਾਮਲਾ ਵੀ ਸਮਝ ਗਿਆ ਸੀ, ਇਸ ਵਕਤ ਜਿੰਨਾ ਛੇਤੀ ਹੋ ਸਕੇ ਉੱਥੋਂ ਭੱਜ ਜਾਣਾ ਚਾਹੁੰਦਾ ਸੀ। ਪਰ ਇਸ ਵਕਤ ਉਹ ਇੰਨਾ ਡਰਿਆ ਹੋਇਆ ਸੀ ਕਿ ਉਸਦੇ ਹੱਥ ਪੈਰ ਹੀ ਕੰਮ ਨਹੀਂ ਸਨ ਕਰ ਰਹੇ, ਦਿਮਾਗ ਵੀ ਜਿਵੇਂ ਕੁਝ ਸੋਚਣ ਸਮਝਣ ਕੰਨੀਓਂ ਸੁੰਨ ਹੋ ਗਿਆ ਸੀ ਤੇ ਜ਼ੁਬਾਨ ਉਸਦੀ ਜ਼ੋਆ ਨੂੰ ਭੁੰਜੇ ਡਿੱਗਦੀ ਨੂੰ ਵੇਖ ਕੇ ਤਾਲੂਏ ਨੂੰ ਜਾ ਲੱਗੀ। ਚੱਲ ਚੁੱਕ ਇਹਨੂੰ, ਵਕਤ ਸਿਰ ਲਾਸ਼ ਨੂੰ ਟਿਕਾਣੇ ਲਾ ਦਈਏ, ਵਰਨਾ ਜੇ ਕਿਸੇ ਨੇ ਆਪਾਂ ਨੂੰ ਇੱਥੇ ਵੇਖ ਲਿਆ ਤਾਂ ਬਹੁਤ ਮੁਸੀਬਤ ਹੋ ਜਾਣੀ ਆ। ਮੱਥੇ ਤੋਂ ਪਸੀਨਾ ਪੂੰਝਦਾ ਹੋਇਆ ਬਾਸੀਮ ਧੁਰ ਅੰਦਰ ਤੱਕ ਡਰਿਆ ਹੋਣ ਦੇ ਬਾਵਜੂਦ ਵੀ ਕਾਸਿਦ ਨੂੰ ਆਪਣੇ ਕੀਤੇ ਅਪਰਾਧ ਵਿੱਚ ਸ਼ਰੀਕ ਬਣਾਉਣਾ ਚਾਹੁੰਦਾ ਸੀ। ਥੋੜ੍ਹੀ ਦੇਰ ਨੂੰ ਦੋਵੇਂ ਕਾਰ ਵਿੱਚ ਜਾ ਕੇ ਬੈਠ ਗਏ। ਇਸ ਵਕਤ ਉਹਨਾਂ ਦੋਹਾਂ ਦੇ ਪੈਰ ਮਿੱਟੀ ਨਾਲ ਤੇ ਲਹੂ ਨਾਲ ਲਿਬੜੇ ਹੋਏ ਸਨ। ਚੱਲ ਓਏ, ਜਿੰਦੇ ਨੂੰ ਗੱਡੀ ਸਟਾਰਟ ਕਰਨ ਦਾ ਆਖ ਕੇ ਵਸੀਮ ਆਪਣੇ ਕੱਪੜੇ ਝਾੜਨ ਲੱਗਾ। ਤੂੰ ਕੁਝ ਵੇਖਿਆ ਤਾਂ ਨਹੀਂ? ਕਾਸਮ ਨੂੰ ਸ਼ੱਕ ਸੀ ਕਿ ਗੋਲੀ ਚੱਲਣ ਦੀ ਆਵਾਜ਼ ਹੋ ਨਾ ਹੋ ਜਿੰਦੇ ਨੇ ਜ਼ਰੂਰ ਸੁਣੀ ਹੋਊ, ਵਰਨਾ ਜਿਸ ਹਿਸਾਬ ਨਾਲ ਉਹ ਡਰਿਆ ਸਹਿਮਿਆ ਜਿਹਾ ਬੈਠਾ ਸੀ, ਬੇਵਜ੍ਹਾ ਤਾਂ ਉਸ ਦੀ ਇਹੋ ਜਿਹੀ ਹਾਲਤ ਨਹੀਂ ਸੀ ਹੋਣੀ। ਨਹੀਂ ਸਾਹਿਬ, ਮੈਂ ਕੁਝ ਨਹੀਂ ਸੁਣਿਆ। ਜਿੰਦੇ ਦੀ ਡਰ ਦੇ ਮਾਰੇ ਜੀਭ ਹਕਲਾਉਣ ਲੱਗੀ ਸੀ। ਸਾਲਿਆ, ਸਾਡੇ ਨਾਲ ਹੁਸ਼ਿਆਰੀ! ਅਸੀਂ ਤਾਂ ਤੈਨੂੰ ਵੇਖਣ ਬਾਰੇ ਪੁੱਛਿਆ ਤੇ ਤੂੰ ਤਾਂ ਸਾਨੂੰ ਸੁਣਨ ਦੀਆਂ ਸਫਾਈਆਂ ਦੇਈ ਜਾਂਦਾ। ਇੱਕ ਗੱਲ ਕੰਨ ਖੋਲ੍ਹ ਕੇ ਸੁਣ ਲਾ, ਜੇ ਇਸ ਗੱਲ ਦੀ ਭਾਫ਼ ਬਾਹਰ ਕਿਤੇ ਵੀ ਕੱਢੀ ਤਾਂ ਸਮਝ ਲਈਂ ਕਿ ਸਾਤੋਂ ਬੁਰਾ ਕੋਈ ਨਹੀਂ। ਵਾਸੀਮ ਜਿੰਨਾ ਹੋ ਸਕੇ ਜਿੰਦੇ 'ਤੇ ਦਬਾਅ ਪਾਉਣਾ ਚਾਹੁੰਦਾ ਸੀ ਤਾਂ ਜੋ ਉਹ ਕਿਧਰੇ ਆਪਣਾ ਮੂੰਹ ਨਾ ਖੋਲ੍ਹ ਦੇਵੇ, ਪਰ ਉਹ ਬੁਰਕੇ ਵਾਲੀ ਕੌਣ ਸੀ? ਜਿੰਦੇ ਨੇ ਟਾਰਚ ਦੀ ਰੋਸ਼ਨੀ ਵਿੱਚ ਪਹਿਲਾਂ ਹੀ ਵੇਖ ਲਿਆ ਸੀ ਕਿ ਇਸ਼ਾਰਾ ਕਰਨ ਵਾਲੇ ਸ਼ਖ਼ਸ ਨੇ ਬੁਰਕਾ ਪਾਇਆ ਹੋਇਆ ਸੀ। ਫਿਰ ਜਦੋਂ ਉਹ ਦੋਵੇਂ ਆਦਮੀ ਬੁਰਕੇ ਵਾਲੇ ਸ਼ਖ਼ਸ ਦੇ ਨਾਲ ਬਹਿਸਣ ਲੱਗ ਪਏ ਸਨ ਤਾਂ ਉਸ ਸ਼ਖ਼ਸ ਦੀ ਆਵਾਜ਼ ਜਾਂ ਉਸ ਦੀ ਬੋਲ-ਚਾਲ ਤੋਂ ਜਿੰਦੇ ਲਈ ਇਹ ਅੰਦਾਜ਼ਾ ਲਾਉਣਾ ਕੋਈ ਔਖਾ ਕੰਮ ਨਹੀਂ ਸੀ ਕਿ ਉਹ ਸ਼ਖ਼ਸ ਇੱਕ ਔਰਤ ਹੀ ਸੀ। ਤੈਨੂੰ ਉਹ ਤੋਂ ਕੀ, ਤੂੰ ਚੁੱਪਚਾਪ ਗੱਡੀ ਚਲਾ, ਕਾਸਮ ਨੇ ਗੱਲ ਬਦਲਣ ਦੀ ਕੋਸ਼ਿਸ਼ ਕੀਤੀ। ਇਹਨੇ ਨਹੀਂ ਸੂਤ ਆਉਣਾ, ਲਿਆ ਦੇ ਮੇਰੀ ਪਿਸਤੌਲ, ਲਾਵਾਂ ਇਹਦੀ ਪੁੜਪੁੜੀ ਨੂੰ।
ਵਾਸੀਮ ਦੇ ਦਿਲ ਨੂੰ ਧੁੜਕੂ ਲੱਗਾ ਹੋਇਆ ਸੀ ਕਿ ਕਿਤੇ ਜਿੰਦਾ ਜਾਣੇ ਅਣਜਾਣੇ ਹੀ ਉਸਦਾ ਭੇਤ ਨਾ ਖੋਲ੍ਹ ਦੇਵੇ। ਇਸ ਕਰਕੇ ਵਾਹ ਲੱਗਦੀ ਉਹ ਜਿੰਦੇ ਉੱਤੇ ਆਪਣਾ ਪੂਰਾ ਦਬਦਬਾ ਕਾਇਮ ਰੱਖਣਾ ਚਾਹੁੰਦਾ ਸੀ। "ਮਾਫ਼ ਕਰ ਦਿਓ ਜਨਾਬ, ਗੁਸਤਾਖ਼ੀ ਹੋ ਗਈ, ਹੁਣ ਨਹੀਂ ਪੁੱਛਦਾ ਕੁਝ।" ਵਸੀਮ ਦੇ ਦਬਕਾ ਮਾਰਨ ਦੀ ਦੇਰ ਸੀ ਕਿ ਜਿੰਦੇ ਦੀ ਤਾਂ ਜਾਨ ਜਿਵੇਂ ਸੂਲੀ 'ਤੇ ਹੀ ਟੰਗੀ ਗਈ ਸੀ। ਉਸ ਰਾਤ ਜਿੰਦੇ ਨੂੰ ਨੀਂਦ ਨਹੀਂ ਸੀ ਆਈ। ਜ਼ਰਾ ਜਿੰਨੀ ਵੀ ਕਿਤੋਂ ਆਵਾਜ਼ ਹੁੰਦੀ, ਉਸ ਨੂੰ ਲੱਗਦਾ ਜਿਵੇਂ ਕਿਤੋਂ ਗੋਲੀ ਚੱਲ ਗਈ ਹੋਵੇ। ਰਹਿ ਰਹਿ ਕੇ ਉਸਦੇ ਮਨ ਵਿੱਚ ਬੜੇ ਬੁਰੇ ਖ਼ਿਆਲ ਆਉਂਦੇ ਰਹੇ। ਕਦੇ ਉਹ ਸੋਚਦਾ ਕਿ ਕਿਤੇ ਉਹ ਦੋਵੇਂ ਉਸ ਨੂੰ ਵੀ ਉਸ ਕੁੜੀ ਦੀ ਤਰ੍ਹਾਂ ਮਾਰ ਹੀ ਨਾ ਦੇਣ ਤੇ ਕਦੇ ਸੋਚਦਾ ਕਿ ਜੇ ਕਿਧਰੇ ਪੁਲਿਸ ਨੂੰ ਉਹਨਾਂ ਦੇ ਕਾਰੇ ਦੀ ਭਿਣਕ ਪੈ ਗਈ ਤਾਂ ਕਿਤੇ ਇਹ ਨਾ ਹੋਵੇ ਕਿ ਆਟੇ ਦੇ ਨਾਲ ਘੁਣ ਵੀ ਪਿਸਿਆ ਜਾਵੇ। ਅਗਲੀ ਰਾਤ ਉਸਨੇ ਯੋਜਨਾ ਬਣਾਈ ਕਿ ਉਹ ਇਹਨਾਂ ਗਲਤ ਆਦਮੀਆਂ ਨੂੰ ਪੁਲਿਸ ਦੇ ਹੱਥ ਜ਼ਰੂਰ ਫੜਾ ਕੇ ਰਹੇਗਾ। ਵਸੀਮ ਨੇ ਇੱਕ ਕੁੜੀ ਦਾ ਕਤਲ ਕੀਤਾ ਸੀ ਤੇ ਇਹ ਗੱਲ ਕੋਈ ਛੋਟੀ ਨਹੀਂ ਸੀ। ਉਸ ਨੂੰ ਇਸ ਦੀ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਸੀ। ਸੋ ਆਪਣੇ ਤੈਅ ਕੀਤੇ ਮੁਤਾਬਕ ਜਿੰਦੇ ਨੇ ਪਹਿਲੋਂ ਹੀ ਪੁਲਿਸ ਨੂੰ ਇਤਲਾਹ ਦੇ ਦਿੱਤੀ ਕਿ ਉਹ ਅੱਜ ਰਾਤੀਂ ਉਹਨਾਂ ਆਦਮੀਆਂ ਨੂੰ ਲੈ ਕੇ ਕਿੱਥੇ ਤੇ ਕਿੰਨੇ ਵਜੇ ਪਹੁੰਚਣ ਵਾਲਾ ਹੈ। ਹਰ ਰੋਜ਼ ਦੀ ਤਰ੍ਹਾਂ ਜਦ ਵਸੀਮ ਤੇ ਕਾਸਮ ਜਿੰਦੇ ਦੀ ਟੈਕਸੀ ਵਿੱਚ ਬੈਠ ਕੇ ਉਸ ਪੁਰਾਣੀ ਫੈਕਟਰੀ ਦੇ ਸਾਹਮਣੇ ਜਾ ਕੇ ਰੁਕੇ ਤਾਂ ਉੱਥੇ ਪੁਲਿਸ ਪਹਿਲਾਂ ਤੋਂ ਹੀ ਮੌਜੂਦ ਸੀ। ਪੁਲਿਸ ਦੇ ਕੁਝ ਸਿਪਾਹੀ ਅੰਦਰ ਫੈਕਟਰੀ ਵਿੱਚ ਤੇ ਕੁਝ ਫੈਕਟਰੀ ਦੇ ਆਲੇ-ਦੁਆਲੇ ਦੀਆਂ ਝਾੜੀਆਂ ਪਿੱਛੇ ਲੁਕੇ ਬੈਠੇ ਸਨ। ਇਹ ਸਭ ਉਸ ਇੱਕ ਮੌਕੇ ਦੀ ਤਲਾਸ਼ ਵਿੱਚ ਸਨ ਜਦ ਉਹ ਅਸਲ ਅਪਰਾਧੀਆਂ ਨੂੰ ਰੰਗੇ ਹੱਥੀਂ ਫੜ ਸਕਣ। ਬੀਤੀ ਰਾਤ ਕਿਉਂਕਿ ਵਾਸੀਮ ਨੇ ਆਪਣੇ ਤੀਜੇ ਸਾਥੀ ਯਾਨੀ ਕਿ ਜੋਆ ਨੂੰ ਮਾਰ ਦਿੱਤਾ ਸੀ, ਇਸ ਲਈ ਅੱਜ ਉਹ ਕੁੜੀ ਉੱਥੇ ਮੌਜੂਦ ਨਹੀਂ ਸੀ। ਉਸ ਕੁੜੀ ਦੇ ਬਦਲੇ ਵਾਸੀਮ ਨੇ ਹੁਣ ਇੱਕ ਨਵੇਂ ਸਾਥੀ ਨੂੰ ਚੁਣਿਆ ਸੀ, ਜੋ ਵਾਸੀਮ ਦਾ ਕਾਫ਼ੀ ਪੁਰਾਣਾ ਜਾਣੂ ਸੀ। ਜੋਆ ਤੋਂ ਪਹਿਲਾਂ ਵਾਸੀਮ ਦੇ ਲਈ ਗ੍ਰਾਹਕ ਇਕੱਠੇ ਕਰਨ ਦਾ ਕੰਮ ਇਹੀ ਉਹ ਕਰਦਾ ਸੀ। ਵਾਸੀਮ ਪਿਛਲੇ 10 ਸਾਲਾਂ ਤੋਂ ਇਸ ਧੰਦੇ ਵਿੱਚ ਸੀ। ਉਂਝ ਉਹ ਬੜਾ ਹੀ ਸ਼ਾਤਰ ਬੰਦਾ ਸੀ। ਕਿਹੜੇ ਗ੍ਰਾਹਕ ਨੂੰ ਕਿਵੇਂ ਡੀਲ ਕਰਨਾ ਉਹ ਬਾਖੂਬੀ ਜਾਣਦਾ ਸੀ। ਇਸ ਤੋਂ ਛੁੱਟੋ ਭੇਸ ਬਦਲਣ ਦੇ ਵਿੱਚ ਕਾਫ਼ੀ ਮਾਹਰ ਸੀ। ਸ਼ਾਇਦ ਇਸੇ ਕਰਕੇ ਉਹ ਅੱਜ ਤੱਕ ਫੜਿਆ ਨਹੀਂ ਸੀ ਗਿਆ। ਉਸ ਦੇ ਧੰਦੇ ਵਿੱਚ ਤੇਜ਼ੀ ਕਾਸਮ ਦੇ ਆਉਣ ਕਰਕੇ ਆਈ ਸੀ। ਪੁਲਿਸ ਨੂੰ ਚਕਮਾ ਦੇਣ ਵਿੱਚ ਕਾਸਮ ਦਾ ਕੋਈ ਜਵਾਬ ਨਹੀਂ ਸੀ। ਵਾਸੀਮ ਨਾਲ ਇਸ ਧੰਦੇ ਵਿੱਚ ਸ਼ਾਮਲ ਹੋਣ ਤੋਂ ਪਹਿਲਾਂ ਉਹ ਛੋਟੀਆਂ-ਮੋਟੀਆਂ ਚੋਰੀਆਂ-ਚਕਾਰੀਆਂ ਕਰਕੇ ਆਪਣਾ ਡੰਗ ਟਪਾਇਆ ਕਰਦਾ ਸੀ। ਪਰ ਜਦ ਦਾ ਉਹ ਵਾਸੀਮ ਦੀ ਛਤਰ-ਛਾਇਆ ਹੇਠ ਆਇਆ ਸੀ, ਉਸ ਦੇ ਆਪਣੇ ਕਹਿਣ ਮੁਤਾਬਕ ਉਸ ਦੇ ਦਿਨ ਹੀ ਬਦਲ ਗਏ ਸਨ। ਜੋਆ ਨੂੰ ਵੀ ਵਾਸੀਮ ਨੇ ਕਾਸਮ ਦੇ ਕਹਿਣ 'ਤੇ ਹੀ ਆਪਣੇ ਧੰਦੇ ਵਿੱਚ ਸ਼ਾਮਲ ਕੀਤਾ ਸੀ। ਕਾਸਮ ਦਾ ਮੰਨਣਾ ਸੀ ਕਿ ਕਿਉਂ ਜੋ ਜੋਆ ਇੱਕ ਕੁੜੀ ਹੈ, ਇਸ ਕਰਕੇ ਉਹ ਇਸ ਧੰਦੇ ਵਿੱਚ ਬਹੁਤੇ ਸਮੇਂ ਤੱਕ ਟਿਕੀ ਰਹਿ ਸਕਦੀ ਹੈ। ਕੁੜੀਆਂ 'ਤੇ ਉਂਝ ਵੀ ਪੁਲਿਸ ਪਹਿਲੀ ਨਜ਼ਰੇ ਸ਼ੱਕ ਨਹੀਂ ਕਰਦੀ, ਇਸ ਲਈ ਮਾਲ ਦੀ ਸਪਲਾਈ ਵਿੱਚ ਜ਼ੋਆ ਉਹਨਾਂ ਦਾ ਇੱਕ ਕਾਰਗਰ ਹਥਿਆਰ ਬਣ ਸਕਦੀ ਹੈ।
ਕਿੰਨੀ ਮੰਦਭਾਗੀ ਗੱਲ ਹੈ ਕਿ ਸ਼ਹਿਰ ਦੀ ਇੱਕ ਨਿੱਕੀ ਜਿੰਨੀ ਪੁੜੀ ਦੇ ਬਦਲੇ ਲੋਕ ਆਪਣੀ ਜੀਵਨ ਦੀ ਜਮ੍ਹਾਂ ਪੂੰਜੀ ਵੀ ਦਾਅ 'ਤੇ ਲਗਾਉਣ ਤੋਂ ਗੁਰੇਜ਼ ਨਹੀਂ ਕਰਦੇ। ਕੀ ਇਹਨਾਂ ਲੋਕਾਂ ਦੀ ਤਲਬ ਇਹਨਾਂ ਦੇ ਆਪਣਿਆਂ ਤੋਂ ਵੱਧ ਕੇ ਹੁੰਦੀ ਹੈ? ਜਾਂ ਇਸ ਜ਼ਹਿਰ ਨੇ ਇਹਨਾਂ ਲੋਕਾਂ ਨੂੰ ਵੀ ਆਪਣੀ ਜ਼ਿੰਦਗੀ ਦੇਣੀ ਹੁੰਦੀ ਹੈ? ਪਤਾ ਨਹੀਂ ਕਿੰਨੇ ਹੀ ਲੋਕ ਨਸ਼ਿਆਂ ਦੀ ਦਲਦਲ ਵਿੱਚ ਫਸ ਕੇ ਆਪਣੇ ਜੀਵਨ ਨੂੰ ਤਬਾਹ ਕਰ ਰਹੇ ਹਨ। ਇਸ ਤਬਾਹੀ ਦੇ ਪਿੱਛੇ ਦੇ ਕਾਰਨ ਵੀ ਹੁਣ ਕੋਈ ਲੁਕਵੇਂ ਨਹੀਂ ਰਹੇ। ਸਮਾਜਿਕ ਤੌਰ 'ਤੇ ਬੇਰੁਜ਼ਗਾਰੀ, ਪੜ੍ਹਾਈ ਅਤੇ ਕਾਰੋਬਾਰ ਵਿੱਚ ਅਸਫਲਤਾ ਤੇ ਵਿਅਕਤੀਗਤ ਤੌਰ 'ਤੇ ਮਨੁੱਖ ਦੀਆਂ ਨਿੱਜੀ ਜਾਂ ਮਾਨਸਿਕ ਪਰੇਸ਼ਾਨੀਆਂ ਇਸ ਦਾ ਮੁੱਖ ਕਾਰਨ ਹਨ, ਜਿਨ੍ਹਾਂ ਵਿੱਚ ਅਸਫਲ ਪ੍ਰੇਮ ਪ੍ਰਸੰਗ ਤੇ ਵਿਅਕਤੀ ਦੇ ਹੋਰਨਾਂ ਨਾਲ ਨਾਜਾਇਜ਼ ਸਰੀਰਕ ਸੰਬੰਧ ਵੀ ਸ਼ਾਮਲ ਸਨ। ਜਦ ਕਿ ਕੁਝ ਲੋਕ ਅਜਿਹੇ ਵੀ ਹਨ ਜੋ ਕੇਵਲ ਸ਼ੌਕ ਨੂੰ ਇਹਨਾਂ ਨਸ਼ੀਲੇ ਪਦਾਰਥਾਂ ਦਾ ਸੇਵਨ ਕਰਦੇ ਹਨ। ਹੌਲੀ-ਹੌਲੀ ਇਹ ਸ਼ੱਕ ਹੀ ਉਹਨਾਂ ਦੀ ਆਦਤ ਬਣ ਸਕਦੀ ਹੈ, ਜਿਸ ਤੋਂ ਉਹ ਖੁਦ ਨੂੰ ਚਾਹ ਕੇ ਵੀ ਜੁਦਾ ਨਹੀਂ ਕਰ ਪਾਉਂਦੇ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ। ਹੁਣ ਜਿੰਦੇ ਨੂੰ ਪੁਲਿਸ ਗ੍ਰਿਫਤਾਰ ਕਰ ਲਵੇਗੀ ਤੇ ਉਹ ਕਿਸ ਤਰ੍ਹਾਂ ਬਾਸਿਮ ਅਤੇ ਕਾਸਿਮ ਨੂੰ ਜੇਲ੍ਹ ਦੇ ਵਿੱਚ ਫੜਾ ਪਾਵੇਗਾ ਜਾਂ ਖੁਦ ਫਸ ਜਾਵੇਗਾ ਕਿਸੇ ਨਵੀਂ ਮੁਸੀਬਤ ਦੇ ਵਿੱਚ, ਇਹ ਜਾਣਨ ਲਈ ਕਹਾਣੀ ਦਾ ਅਗਲਾ ਭਾਗ ਜ਼ਰੂਰ ਸੁਣਿਓ ਜੀ। ਅੱਜ ਦੀ ਕਹਾਣੀ ਸੁਣਨ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਜੀ।